ਖੰਨੇ ਦੇ ਨੇੜੇ ਇਹ ਪਿੰਡ ਬਘੌਰ ਲੁਧਿਆਣੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ। ਇਸ ਤੋਂ ਅੱਗੇ ਜਿਹੜਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸ਼ੁਰੂ ਹੋ ਜਾਂਦਾ ਹੈ ਜੀ। ਆਜੋ ਆਪਾਂ ਇਸ ਪਿੰਡ ਦੇ ਵਿੱਚ ਦੇਖੀਏ। ਇਸ ਪਿੰਡ ਦੇ ਵਿੱਚ ਦੋ ਗੁਰਦੁਆਰੇ ਨੇ ਜੀ, ਇੱਕ ਮਾੜੀ ਹੈ। ਜਿਹੜੀ ਇਹ ਮਾੜੀ ਹੈ ਜੀ, ਇਹ ਬਹੁਤ ਹੀ ਪੁਰਾਤਨ ਮਾੜੀ ਹੈ। ਇਸ ਦੀ ਜਿਹੜੀ ਸੰਭਾਲ ਹੈ, ਸਾਰੀ ਪੰਚਾਇਤ ਕਰ ਰਹੀ ਹੈ ਜੀ। ਤੁਸੀਂ ਆਪ ਦੇਖ ਸਕਦੇ ਹੋ। ਤੁਹਾਨੂੰ ਜਿਹੜਾ ਪੁਰਾਤਨ ਮਾੜੀ ਦਾ ਕਮਰਾ ਦਿਖਾਵਾਂਗੇ। ਇਸ ਮਾੜੀ ਦੇ ਵਿੱਚ ਪੁਰਾਤਨ ਜਿਹੜਾ ਮਾੜੀ ਦਾ ਕਮਰਾ ਹੈ, ਉਹ ਬਹੁਤ ਹੀ ਜ਼ਿਆਦਾ ਜਿਹੜਾ ਨੀਵਾਂ ਹੋ ਚੁੱਕਿਆ। ਇਸ ਮਾੜੀ ਦੇ ਉੱਤੇ ਆਹ ਦੇਖੋ ਜੀ, ਆਹ ਕਮਰਾ ਕਿੰਨਾ ਨੀਵਾਂ, ਇਹਦੀ ਛੱਤ ਦੇਖ ਲਓ ਤੁਸੀਂ, ਲੱਕ ਦੇ ਬਰਾਬਰ ਆਉਂਦੀ ਹੈ। ਇੱਥੇ ਹੀ ਮਾਤਾ ਰਾਣੀਆਂ ਬਣਾਈਆਂ ਗਈਆਂ ਨੇ। ਇੱਥੇ ਸਾਰੀਆਂ ਮੂਰਤੀਆਂ ਲਾਈਆਂ ਗਈਆਂ ਨੇ, ਜਿਵੇਂ ਕਿ ਸ਼ੰਕਰ ਭਗਵਾਨ ਜੀ ਦੀ ਮੂਰਤੀ ਦੇਖ ਲਓ, ਇੱਥੇ ਲਾਈ ਗਈ ਹੈ। ਇੱਥੇ ਸ਼੍ਰੀ ਹਨੂਮਾਨ ਜੀ ਦੀ ਮੂਰਤੀ ਵੀ ਇੱਥੇ ਹੀ ਹੈ ਜੀ। ਬਾਬਾ ਬਾਲਕ ਨਾਥ ਦੀ ਮੂਰਤੀ ਵੀ ਇੱਥੇ ਹੀ ਹੈ ਜੀ। ਤੇ ਇਸ ਪਿੰਡ ਦੇ ਵਿੱਚ ਖਵਾਜਾ ਪੀਰ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ ਜੀ, ਬਾਬਾ ਸਿੱਧ ਤੇ ਬਾਲਮੀਕ ਜੀ ਦਾ ਮੰਦਿਰ ਤੇ ਇੱਕ ਦਰਵਾਜ਼ਾ ਹੈ ਜੀ। ਦਰਵਾਜ਼ਾ ਵੀ ਵਧੀਆ ਪੁਰਾਤਨ ਹੈ ਤੇ ਇੱਕ ਨਾਲ ਟੋਭਾ ਹੈ ਜੀ। ਸਰਪੰਚ ਸਾਹਿਬ ਸਾਡੇ ਨਾਲ ਨੇ ਜੀ, ਸਰਪੰਚ ਸੁਖਵਿੰਦਰ ਸਿੰਘ ਜੀ। ਇਹ ਸਾਨੂੰ ਦੱਸ ਰਹੇ ਨੇ ਕਿ ਜਿਹੜਾ ਟੋਭਾ, ਇਹਦਾ ਸਾਰਾ ਪਾਣੀ ਕੱਢ ਕੇ ਇੱਥੋਂ ਇਹਨੂੰ ਡੂੰਘਾ ਕੀਤਾ ਜਾਣਾ ਹੈ ਤੇ ਆਲੇ ਦੁਆਲੇ ਉਹ ਪੱਕਾ ਕੀਤਾ ਜਾਣਾ ਹੈ। ਮੋਟਰ ਲਾਤੀ ਇਹਨਾਂ ਨੇ, ਮੋਟਰ ਨਾਲ ਪਾਣੀ ਕੱਢਣ ਲਾਇਆ ਹੋਇਆ ਹੈ। ਸਾਈਡ ਤੇ ਜਿਹੜਾ ਛੋਟਾ ਟੋਭਾ ਹੈ, ਉੱਥੇ ਇਹਨਾਂ ਨੇ ਪਾਰਕ ਬਣਾਉਣਾ ਹੈ ਜੀ। ਇਹ ਸਰਪੰਚ ਸੁਖਵਿੰਦਰ ਸਿੰਘ ਵੀਰ ਹੈ ਜਿਹੜਾ, ਦੇਖ ਲਓ ਸਰਪੰਚ ਬਣੇ ਨੂੰ ਕਿੰਨਾ ਕੁ ਟਾਈਮ ਹੋਇਆ ਨਵੀਆਂ ਸਰਪੰਚੀਆਂ ਨੂੰ। ਜਿਹੜਾ ਮਾੜੀ ਨੂੰ ਰਾਹ ਜਾਂਦਾ ਹੈ, ਆਹ ਦੇਖੋ ਕਿੰਨਾ ਚੌੜਾ ਕੀਤਾ ਹੋਇਆ ਹੈ। ਆਲੇ ਦੁਆਲੇ ਦੇਖੋ ਕਿੰਨਾ ਚੌੜਾ ਹੈ। ਮਾੜੀ ਨੂੰ ਰਾਹ ਜਾਂਦੇ ਦੇ ਪਾਮ ਲਾਏ ਹੋਏ ਨੇ, ਇੱਥੇ ਫੁੱਲ ਬੂਟੇ ਲਾਏ ਹੋਏ ਨੇ। ਸਾਰੀਆਂ ਮਤਲਬ ਸੜਕਾਂ ਇਹਨਾਂ ਨੇ ਦੇਖੋ ਚੌੜੀਆਂ ਕਰਤੀਆਂ। ਪਿੰਡ ਦੀ ਫਿਰਨੀ ਆ, ਉਹ ਸਾਰੀ ਚੌੜੀ ਕਰੀ ਪਈ ਹੈ। ਸਫਾਈ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੈ। ਇਸ ਮੇਰੇ ਵੀਰ ਜਿਹੜਾ ਵਧਾਈ ਦਾ ਪਾਤਰ ਹੈ ਸੁਖਵਿੰਦਰ ਸਿੰਘ ਵੀ, ਹਲੇ ਥੋੜ੍ਹਾ ਟਾਈਮ ਹੋਇਆ ਸਰਪੰਚ ਬਣੇ ਨੂੰ, ਇਹਨੇ ਪਿੰਡ ਦੀ ਕਿੰਨੀ ਡਿਵੈਲਪਮੈਂਟ ਕਰਤੀ ਹੈ ਜੀ। ਤੁਸੀਂ ਆਪ ਦੇਖ ਸਕਦੇ ਹੋ, ਗਲੀਆਂ ਨਾਲੀਆਂ ਬਹੁਤ ਹੀ ਵਧੀਆ ਡਿਵੈਲਪਮੈਂਟ ਕੀਤੀ ਹੋਈ ਹੈ ਜੀ। ਯਾਰ, ਇਹੋ ਜਿਹਾ ਸਰਪੰਚ ਆ ਨਾ ਜਿਹੜਾ ਹਰ ਪਿੰਡ ਵਿੱਚ ਹੋਣਾ ਚਾਹੀਦਾ। ਇਸ ਪਿੰਡ ਦੇ ਵਿੱਚ ਸਹੂਲਤਾਂ ਦੀ ਗੱਲ ਕਰੀਏ, ਇੱਕ ਸਕੂਲ ਹੈ ਜੀ ਤੇ ਨਾਲ ਆਂਗਣਵਾੜੀ ਹੈ। ਆਂਗਣਵਾੜੀ ਦੇ ਸੈਂਟਰ ਦੇ ਵਿੱਚ ਹੀ ਡਿਸਪੈਂਸਰੀ ਹੈ ਤੇ ਨਾਲ ਵੇਰਕਾ ਡੈਰੀ ਹੈ ਜੀ, ਪਾਣੀ ਵਾਲੀ ਟੈਂਕੀ ਹੈ। ਹਰ ਧਾਰਮਿਕ ਸਥਾਨ ਦੇ ਅੱਗੇ ਇਹਨਾਂ ਨੇ ਠੰਡੇ ਪਾਣੀ ਵਾਲਾ ਕੂਲਰ ਲਾਇਆ ਹੋਇਆ ਜੀ। ਉਸ ਤੋਂ ਬਾਅਦ ਅਸੀਂ ਸੱਥ ਵਿੱਚ ਗਏ। ਸੱਥ ਵਿੱਚ ਲੋਕਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ। ਲੋਕਾਂ ਦਾ ਸੁਭਾਅ ਬਹੁਤ ਹੀ ਵਧੀਆ ਸੀਗਾ ਤੇ ਸਰਪੰਚ ਦੇ ਗੁਣ ਗਾਉਂਦੇ ਥੱਕਦੇ ਨਹੀਂ ਸੀਗੇ। ਇਸ ਤੋਂ ਬਾਅਦ ਪਿੰਡ ਤੋਂ ਬਾਹਰ ਬਾਬਾ ਸ਼੍ਰੀ ਚੰਦ ਜੀ ਦਾ ਡੇਰਾ ਬਣਿਆ ਹੋਇਆ, ਉੱਥੇ ਵੀ ਇੰਨਾ ਵਧੀਆ ਸਕੂਨ ਸੀਗਾ, ਦਰਖਤ ਲੱਗੇ ਹੋਏ ਸੀਗੇ, ਇੰਨੀ ਠੰਡੀ ਹਵਾ ਚੱਲਦੀ ਸੀ, ਨਜ਼ਾਰਾ ਆ ਰਿਹਾ ਸੀਗਾ ਜੀ। ਪਿੰਡ ਵਿੱਚ ਬਣੀਆਂ ਇਹ ਮਹਿਲਾਂ ਵਰਗੀਆਂ ਕੋਠੀਆਂ ਨੇ ਜਿਹੜੀਆਂ ਪਿੰਡ ਦੀ ਸੁੰਦਰਤਾ ਨੂੰ ਹੋਰ ਵੀ ਚਾਰ ਚੰਨ ਲਾਉਂਦੀਆਂ ਨੇ। ਕੁੱਲ ਮਿਲਾ ਕੇ ਪਿੰਡ ਬਹੁਤ ਸੋਹਣਾ ਸੀਗਾ ਜੀ, ਬਹੁਤ ਸਫਾਈ ਸੀਗੀ। ਸਭ ਤੋਂ ਵੱਧ ਵਧਾਈ ਦਾ ਪਾਤਰ ਇੱਥੇ ਸੁਖਵਿੰਦਰ ਸਿੰਘ ਸਰਪੰਚ ਹੈ ਜੀ। ਇਹ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਪਿੰਡ ਨੂੰ ਇੰਨਾ ਸੋਹਣਾ ਬਣਾਇਆ। ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਨੂੰ ਹੋਰ ਵੀ ਵਧੀਆ ਬਣਾਵਾਂਗੇ। ਇਸ ਤੋਂ ਬਾਅਦ ਆ ਕੇ ਸਰਪੰਚ ਦੇ ਘਰੇ ਚਾਹ ਪਾਣੀ ਪੀਤਾ ਜੀ ਤੇ ਸਰਪੰਚ ਸਾਹਿਬ ਤੋਂ ਵਿਦਾਇਗੀ ਲੈ ਕੇ ਅਸੀਂ ਚੱਲਦੇ ਹਾਂ ਜੀ। ਤੇ ਇਸ ਵੀਡੀਓ ਨੂੰ ਜਿਹੜਾ ਸਪਾਂਸਰ ਕੀਤਾ ਸੀਗਾ, ਸਰਪੰਚ ਸੁਖਵਿੰਦਰ ਸਿੰਘ ਜੀ ਨੇ ਸਪਾਂਸਰ ਕੀਤਾ ਸੀਗਾ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਦਿਓ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।